ਸਾਡੇ ਨੌਜਵਾਨਾਂ ਨੂੰ ਆਪਣੇ ਹੱਕ ਲੈਂਦੇ ਹੋਇਆਂ ਤੇ ਗੋਲੀਆਂ ਮਾਰੀਆਂ, ਸ਼ਹੀਦ ਕਰਿਆ, ਵੀ ਉਹਨਾਂ ਤੋਂ ਸਵਾਲ ਪੁੱਛੋ ਵੀ ਉਹ ਪਿੰਡਾਂ 'ਚ ਕਿਹੜੇ ਮੂੰਹ ਨਾਲ ਜਾ ਰਹੇ ਆ ਵੋਟਾਂ ਮੰਗਣ? ਕਿੱਦਾਂ ਤੁਸੀਂ ਵੜਦੇ ਹੋ ਵੀ ਉਹਨਾਂ ਨੂੰ ਤਖਤੀਆਂ ਲੈ ਕੇ ਸਵਾਲ ਕਰੇ ਜਾਣ, ਜਿੰਨੇ ਬੀਜੇਪੀ ਦੇ ਲੀਡਰ ਨੇ ਜਾਂ ਉਹਦੇ ਨਾਲ ਗੱਠਜੋੜ ਵਾਲੀ ਪਾਰਟੀਆਂ ਨੇ ਬੀਜੇਪੀ ਦੀਆਂ, ਵੀ ਸਾਰਿਆਂ ਨੂੰ ਸਵਾਲ ਕਰੇ ਜਾਣ ਵੀ ਸਾਡੇ ਸ਼ੁਭਕਰਨ ਜੀ ਦਾ ਕੀ ਕਸੂਰ ਸੀਗਾ। ਲੋਕਤੰਤਰ 'ਚ ਇੱਕੇ ਤਰੀਕਾ ਹੈ ਵੀ ਵੋਟ ਰਾਜ, ਵੀ ਜਦੋਂ ਲੋਕਾਂ 'ਚ ਇਹ ਗੱਲ ਜਾਣੀ ਹੈ, ਪਤਾ ਲੱਗਣਾ ਤਾਂ ਹੀ ਇਹ ਚੀਜ਼ ਨੂੰ ਠੱਲ ਪੈਣੀ ਹੈ। ਜੇ ਲੋਕ ਉੱਥੇ ਜਾ ਕੇ ਖੜ ਜਾਂਦੇ ਆ ਵੀ ਅਸੀਂ ਇਹਨਾਂ ਦਾ ਵਿਰੋਧ ਕਰਨਾ, ਵੋਟਾਂ ਨਹੀਂ ਪਾਵਾਂਗੇ, ਤਾਂ ਐਟੋਮੈਟਿਕ ਜਿਹੜੀ ਇਹ ਨਿਰਦਈ ਸਰਕਾਰ ਹੈ, ਇਹ ਅੱਖੋਂ ਪਰੋਖੇ ਅਸੀਂ ਕਰਕੇ ਹੋਰ ਕੋਈ ਬਦਲ ਆ ਸਕਦਾ।
ਜੇ ਬਦਲ ਆਉਂਦਾ ਬਾਈ ਜੀ, ਫੇਰ ਵੀ ਮੰਗਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ? ਕਿਉਂਕਿ ਬਹੁਤ ਲੋਕ ਕਹਿ ਰਹੇ ਨੇ ਕਿ ਬੀਜੇਪੀ ਵਿਰੋਧੀ ਪਾਰਟੀਆਂ ਨੇ ਬਿਠਾਏ ਵੇ ਲੋਕ ਨੇ, ਬੀਜੇਪੀ ਵਿਰੋਧੀ ਨੇ ਇਹ। ਜੇ ਸਰਕਾਰ ਕਾਂਗਰਸ ਦੀ ਬਣਦੀ ਆ ਜਾਂ ਕੋਈ ਹੋਰ ਬਣਦੀ ਆ, ਫੇਰ ਵੀ ਅੰਦੋਲਨ ਜਾਰੀ ਰਹੂਗਾ ਜੇ ਮੰਗਾਂ ਨਹੀਂ ਮੰਨਦੇ?
ਇੱਕ ਇਲੈਕਸ਼ਨ ਹੁੰਦੀ ਹੈ, ਉਹ 'ਚ ਜਾਂ ਤਾਂ ਜਾਤ ਪਾਤ ਦੇ ਨਾਂ ਤੇ ਇਲੈਕਸ਼ਨ ਲੜਦੀ ਹੈ, ਜਾਂ ਆਪਣਾ ਧਰਮ ਹੈ, ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਉਹਨਾਂ ਦੀ ਲੜਾਈ ਕਰਾ ਕੇ, ਜਾਂ ਕਾਰਪੋਰੇਟ ਪਰਿਵਾਰ ਆਪਣੇ ਏਜੰਡੇ ਅਲੱਗ ਦੇ ਦਿੰਦੇ ਆ ਵੀ ਅਸੀਂ ਨੌਕਰੀਆਂ ਦੇਵਾਂਗੇ, ਕੁਛ ਹੈ। ਪਹਿਲੀ ਇਸ ਵਾਰ ਦੇਸ਼ ਦੀ ਇਲੈਕਸ਼ਨ ਹੋਊਗੀ ਜਿਸ 'ਚ ਕਿਸਾਨ ਤੇ ਮਜ਼ਦੂਰ ਦੇ ਮੁੱਦੇ ਦੇ ਉੱਤੇ ਇਲੈਕਸ਼ਨ ਇਹ ਲੜੀ ਜਾਣੀ ਹੈ। ਉਹਨਾਂ ਨੂੰ ਮਜਬੂਰਨ ਇਹ ਗੱਲ ਕਰਨੀ ਪੈਣੀ ਹੈ ਵੀ ਅਸੀਂ ਐਮਐਸਪੀ ਦੇ ਕਾਨੂੰਨਨ ਗਰੰਟੀ ਬਣਾ ਕੇ ਦੇਵਾਂਗੇ, ਅਸੀਂ ਕਰਜ਼ਾ ਮੁਕਤੀ ਕਰਾਂਗੇ, ਕਿਉਂਕਿ ਇਹ ਅੰਦੋਲਨ ਦਾ ਸਭ ਤੋਂ ਵੱਡਾ ਇਫੈਕਟ ਇੱਥੇ ਪੈਣਾ। ਜਿਹੜਾ ਬੰਦਾ ਕਿਸਾਨ ਮਜ਼ਦੂਰਾਂ ਦੀ ਗੱਲ ਤੇ ਫੁੱਲ ਚਾੜੂਗਾ, ਉਹ ਸਰਕਾਰ ਬਣਾ ਲੂਗਾ, ਕੋਈ ਵੀ ਚਾੜਦਾ। ਸਰਕਾਰ ਡਰੀ ਹੋਈ ਵੀ ਹੈ, ਸਭ ਕੁਝ ਹੈ, ਉਹਨਾਂ ਨੂੰ ਪਤਾ, ਇੱਕੋ ਆਪਣਾ ਦਿਖਾਣਾ ਨਹੀਂ ਚਾਹੁੰਦੇ।
ਦਿੱਲੀ ਅੰਦੋਲਨ 'ਚ ਤਾਂ ਦੇਖਿਆ ਸੀਗਾ ਰੋਡਾਂ ਤੇ ਮਕਾਨ ਤੱਕ ਬਣਾ ਲਏ ਸੀਗੇ, ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਹੋ?
ਇੱਥੇ ਟਿਵਾਣਾ ਹੀ ਜਾ ਕੇ ਦੇਖੋ, ਪੱਕੇ ਸ਼ੈੱਡ ਲੱਗੇ ਬਣਨ, ਮਕਾਨਾਂ ਆਪਣਾ ਦੁਬਾਰੇ ਇੱਟਾਂ ਵਗੈਰਾ ਵੀ ਸਿੱਟਣ ਦੀ ਤਿਆਰੀ ਹੈ। ਹੁਣ ਸਟੇਜ ਦੇ ਉੱਤੇ ਵੀ ਸ਼ੈੱਡ ਪੱਕੇ ਦੀ ਤਿਆਰੀ ਹੋ ਗਈ ਸਾਡੇ। ਇਹਨਾਂ 'ਚ ਕੂਲਰਾਂ ਦਾ ਪ੍ਰਬੰਧ ਹੋ ਰਿਹਾ। ਉਹ ਤੋਂ ਬਾਅਦ ਵਿੱਚ ਜਿਹੜੇ ਆਪਣੇ ਕੀ ਕਹਿੰਦੇ ਹੁੰਦੇ ਚੁੰਡਾਂ ਨਾਲ ਲੱਕੜੇ ਦੇ ਮਕਾਨ ਬਣਦੇ ਆਪਾਂ, ਉਹ ਮਕਾਨ ਬਣਨ ਲੱਗੇ ਤੇ ਸੇਮ ਦਿੱਲੀ ਵਾਲੀ ਤਰਜ਼ ਤੇ ਕੰਮ ਚੱਲਿਆ ਹੋਇਆ, ਉੱਦਾਂ ਹੀ ਕੰਮ ਰਹਿਣਾ ਤੇ ਉੱਦਾਂ ਹੀ ਚੱਲੂਗਾ।
ਕੋਈ ਚੱਕਰ ਨਹੀਂ ਜੀ, ਜਿੰਨਾ ਮਰਜ਼ੀ ਟਾਈਮ ਬੈਠਣਾ ਪਵੇ।
ਇਹ ਤਾਂ ਟਾਈਮ ਤਾਂ ਮੈਨੂੰ ਇਹ ਲੱਗੀ ਜਾਂਦਾ ਵੀ ਇਹ ਮੰਨ ਕੇ ਚੱਲੋ ਵੀ 24 ਦਾ ਇੱਥੇ ਹੀ ਚੱਲੂਗਾ।
ਚੋਣ ਜਾਬਤਾ ਲਾਗੂ ਹੋ ਜਾਂਦਾ ਜੀ, ਬਿਲਕੁਲ ਬੰਦ ਹੋ ਜਾਂਦਾ ਸਾਰਾ ਕੁਝ, ਉਹ ਦਿਨਾਂ 'ਚ ਵੀ ਅੰਦੋਲਨ ਚੱਲੂਗਾ ਜੇ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਘਰ ਭੇਜੋ?
ਨਹੀਂ, ਚੋਣ ਕਮਿਸ਼ਨ ਕਿਹੜਾ ਸਾਨੂੰ ਜ਼ਬਰਦਸਤੀ ਉਹ ਕਰ ਦੂਗਾ, ਉਰੇ ਤੋਰ ਦੂਗਾ ਜੀ। ਚੋਣ ਕਮਿਸ਼ਨ ਨੂੰ ਲੱਗਦਾ ਉਹ ਰਾਸ਼ਟਰਪਤੀ ਤੋਂ ਸਾਡੀ ਮੰਗਾਂ ਦੇ ਉੱਤੇ ਆਪਣਾ ਨੋਟੀਫਿਕੇਸ਼ਨ ਜਾਰੀ ਕਰਾ ਦੇ ਵੀ ਆ ਲਓ ਜੀ, ਤੁਹਾਡੀਆਂ ਮੰਗਾਂ ਅਸੀਂ ਮੰਨ ਲਿਆ, ਤੁਸੀਂ ਜਾਓ, ਅਸੀਂ ਚਲੇ ਜਾਵਾਂ ਖੁਸ਼ੀ ਖੁਸ਼ੀ। ਰਾਸ਼ਟਰਪਤੀ ਕੋਲ ਪਾਵਰ ਅੱਜ ਵੀ ਇਹ ਕਰ ਸਕਦਾ, ਸਰਕਾਰ ਨਹੀਂ, ਰਾਸ਼ਟਰਪਤੀ ਬੈਠਾ ਦੇਸ਼ ਦਾ, ਉਹ ਕਰ ਸਕਦਾ, ਕੋਈ ਵੱਡੀ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਚੱਲ ਰਿਹਾ ਏ, ਹਾਲਾਂਕਿ ਚੋਣ ਜਾਬਤਾ ਲੱਗ ਗਿਆ ਪਰ ਅੰਦੋਲਨ ਉਸੇ ਤਰ੍ਹਾਂ ਜਾਰੀ ਆ, ਕਿਸਾਨ ਡਟੇ ਹੋਏ ਨੇ। ਅਸੀਂ ਸੰਭੂ ਤੇ ਮੌਜੂਦ ਹਾਂ, ਸੰਭੂ ਤੇ ਕਿਸਾਨਾਂ ਦਾ ਅੰਦੋਲਨ ਆ ਉਸੇ ਤਰ੍ਹਾਂ ਜਾਰੀ ਆ। ਸੋ ਗੱਲ ਕਰਦੇ ਹਾਂ, ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਪ੍ਰਧਾਨ ਸਾਹਿਬ ਨੇ ਮਨਜੀਤ ਸਿੰਘ ਘੁਮਾਣ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰ੍ਹਾਂ ਦੇਖਦੇ ਨੇ। ਹਾਂਜੀ ਘੁਮਾਣ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਟਿਵਾਣਾ ਸਾਹਿਬ, ਵਾਹਿਗੁਰੂ ਜੀ ਫਤਿਹ। ਹੋ ਠੀਕ ਹੈ ਮਨਵਿੰਦਰ ਬਾਈ ਜੀ?
ਹਾਂਜੀ ਹਾਂਜੀ। ਕਿਸ ਤਰ੍ਹਾਂ ਦੇਖਦੇ ਹੋ ਬਾਈ ਜੀ, ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਸਰਕਾਰ ਵੀ ਕੋਈ ਪਾਵਰ 'ਚ ਨਹੀਂ ਰਹੀ ਹੁਣ, ਤੇ ਅੰਦੋਲਨ ਫੇਰ ਚੱਲ ਰਿਹਾ ਏ। ਬਹੁਤ ਸਾਰੀ ਜਗ੍ਹਾ ਤੇ ਤਾਂ ਇਹ ਦਿਖਾਇਆ ਜਾ ਰਿਹਾ ਸੀ ਕਿ ਚੋਣ ਜਾਬਤੇ ਤੋਂ ਬਾਅਦ ਵਾਪਸ ਚਲੇ ਜਾਣਾ ਇਹਨਾਂ ਨੇ।
ਬਾਈ ਜੀ, ਇਹ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦੇ ਰਹੇ ਵੀ ਚੋਣ ਜਾਬਤਾ ਲੱਗਦਾ ਲੱਗ ਜੇ, ਕਿਉਂਕਿ ਸਰਕਾਰ ਦਾ ਕੋਈ ਨਾ ਕੋਈ ਬਣਨੀ ਹੈ। ਮੇਨ ਕੀ ਹੈ, ਜਿਹੜੀ ਇਹ ਸਰਕਾਰ ਨੇ ਸਾਡੇ ਤੇ ਅਤਿਆਚਾਰ ਕਰਿਆ ਹੈਗਾ, ਸਾਡੇ ਬੱਚੇ ਸ਼ਹੀਦ ਕਰੇ ਨੇ, ਉਹ ਤੋਂ ਬਾਅਦ ਸਾਡੇ ਬੱਚਿਆਂ ਦੀ ਕਈਆਂ ਦੀਆਂ ਅੱਖਾਂ ਚਲੀਆਂ ਗਈਆਂ, ਕਈਆਂ ਦੀਆਂ ਲੱਤਾਂ ਟੁੱਟ ਗਈਆਂ, ਕਈਆਂ ਦੀਆਂ ਬਾਹਾਂ ਚਲੀਆਂ ਗਈਆਂ, ਕਾਫੀ ਨੁਕਸਾਨ ਹੋਇਆ, ਵੀ ਉਹਨੂੰ ਅਸੀਂ ਮਾਫ ਕਿੱਦਾਂ ਕਰ ਦਾਂਗੇ ਸਰਕਾਰ ਨੂੰ। ਮੇਨ ਗੱਲ ਇਹ ਹੈ ਵੀ ਚੋਣ ਜਾਬਤਾ ਠੀਕ ਹੈ, ਇੱਕ ਵੱਖਰੀ ਪ੍ਰਕਿਰਿਆ ਲੱਗ ਗਿਆ, ਪਹਿਲਾਂ ਵੀ ਲੱਗਦਾ ਰਿਹਾ ਜਦੋਂ ਦਿੱਲੀ ਸੀਗੇ ਉਦੋਂ ਵੀ ਕਈ ਸਟੇਟਾਂ 'ਚ ਇਲੈਕਸ਼ਨ ਹੋਈਆਂ। ਚੋਣ ਜਾਬਤੇ ਦੇ ਵਿੱਚ ਹੁਣ ਅਸੀਂ ਕਲਸ਼ ਯਾਤਰਾ ਸ਼ੁਰੂ ਕਰੀ ਹੋਈ ਹੈ ਹਰਿਆਣੇ 'ਚ, ਤੁਹਾਨੂੰ ਪਤਾ ਹੀ ਹੋਊਗਾ, ਤੁਸੀਂ ਕਵਰੇਜ ਵੀ ਕਰ ਰਹੇ ਹੋ, ਉਦਣ ਦੇ 15 ਤਰੀਕ ਤੋਂ ਸ਼ੁਰੂ ਹੋਇਆ, ਆਪਣਾ ਇੱਥੇ ਲੈ ਕੇ ਆਏ ਸੀਗੇ ਅਸੀਂ ਬੱਲੋਪੁਰ ਤੋਂ, 16 ਨੂੰ ਸ਼ੁਰੂ ਕਰਤੇ ਸੀਗੇ। ਉਹਦੇ 'ਚ ਤਕਰੀਬਨ ਜਿਹੜਾ ਹਰਿਆਣੇ ਦੇ ਵਿੱਚ ਲੋਕਾਂ ਨੂੰ ਡਰਾਇਆ ਜਾ ਰਿਹਾ ਸੀਗਾ ਸਰਕਾਰ ਵੱਲੋਂ, ਦੱਬਿਆ ਜਾਂਦਾ ਸੀਗਾ, ਉਹ ਹਰਿਆਣਾ ਉੱਭਰ ਕੇ ਬਾਹਰ ਆ ਚੁੱਕਿਆ। ਇਹ ਇੱਕ ਬਹੁਤ ਵੱਡੀ ਸਾਡੀ ਅਸੀਂ ਪ੍ਰਾਪਤੀ ਮੰਨਦੇ ਹਾਂ ਵੀ ਜਿਹੜੇ ਲੋਕ, ਜਿਹੜੀ ਸਰਕਾਰ ਕਹਿੰਦੀ ਸੀਗੀ ਹਰਿਆਣੇ 'ਚ ਅਸੀਂ ਕਿਸਾਨਾਂ ਨੂੰ ਨਿਕਲਣ ਨਹੀਂ ਦਿੰਦੇ, ਅਸੀਂ ਨੋਟਿਸ ਦਿੰਦੇ ਹਾਂ ਜੀ ਕਿਸੇ ਨੂੰ, ਕੋਈ ਦਾਬਾ ਕੋਈ ਦਾਬਾ, ਟਿਵਾਣਾ ਸਾਹਿਬ ਉਹ ਚੀਜ਼ ਇੱਕ ਵੱਖਰੀ ਰਹਿ ਗਈ ਤੇ ਲੋਕ ਸਾਡੇ ਨਾਲ ਖੜ ਗਏ ਆ ਕੇ, ਵੀ ਲੋਕਾਂ ਦਾ ਡਰ ਚੱਕਿਆ ਗਿਆ ਉੱਥੇ ਵੀ ਨਹੀਂ। ਉਹ ਤੋਂ ਬਾਅਦ ਜਿਹੜੀ ਇਲੈਕਸ਼ਨ ਦੀ ਗੱਲ ਕਰਦੇ ਹੋ ਤੁਸੀਂ ਵੀ ਠੀਕ ਹੈ, ਲੋਕਾਂ ਨੇ ਵੋਟਾਂ ਵਾਲਿਆਂ ਨੇ ਵੋਟਾਂ ਪਾਉਣੀਆਂ, ਅਸੀਂ ਅੰਦੋਲਨ ਕਰਨਾ। ਅੰਦੋਲਨ 'ਚ ਅਸੀਂ ਹੁਣ ਦੋ ਵੱਡੀਆਂ ਪੰਚਾਇਤਾਂ ਹਰਿਆਣੇ ਦੇ ਵਿੱਚ ਕਰਨ ਜਾ ਰਹੇ ਹੈਗੇ ਆ। ਜਿਹੜੀ ਕਲਸ਼ ਯਾਤਰਾ ਦੇ ਸੰਬੰਧ ਹੈ ਵੀ ਅੰਤਮ ਅਰਦਾਸ ਦੇ ਵਿੱਚ ਆਪਣਾ ਸ਼ਰਧਾ ਨਮਨ ਕਰਨ ਲਈ ਸ਼ੁਭਕਰਨ ਸਿੰਘ ਜੀ ਨੂੰ, ਇੱਕ ਤਾਂ 22 ਤਰੀਕ ਨੂੰ ਹਿਸਾਰ ਦੇ ਵਿੱਚ, ਉਹਦੇ ਵਿੱਚ ਪਿਆਓ ਮਾਜਰਾ ਗਰਾਂ ਪੈਂਦਾ ਹੈਗਾ ਉੱਥੇ ਹਿਸਾਰ ਦੇ ਨੇੜੇ, ਉੱਥੇ ਕਾਫੀ ਵੱਡੀ ਪੰਚਾਇਤ ਹੋਣ ਜਾ ਰਹੀ ਹੈ। ਉਹ ਤੋਂ ਬਾਅਦ ਇੱਕ 31 ਤਰੀਕ ਨੂੰ, 31 ਮਾਰਚ ਨੂੰ ਮੋੜਾ ਮੰਡੀ ਦੇ ਵਿੱਚ ਵੀ ਜਿਹੜੇ ਹਿਸਾਬ ਨਾਲ ਸਾਡੀ ਯਾਤਰਾ ਜਿਹੜਾ ਸਾਨੂੰ ਲੱਗਦਾ ਬਹੁਤ ਵੱਡਾ ਇਕੱਠ ਹੋਊਗਾ। ਉਹਦੇ ਨਾਲ ਅਸੀਂ ਲੋਕਾਂ ਨੂੰ ਜ਼ਰੂਰ ਕਹਾਂਗੇ ਵੀ ਜਿਹੜੀ ਸਰਕਾਰ ਨੇ ਸਾਡੇ ਨੌਜਵਾਨਾਂ ਨੂੰ ਆਪਣੇ ਹੱਕ ਲੈਂਦੇ ਹੋਇਆਂ ਤੇ ਗੋਲੀਆਂ ਮਾਰੀਆਂ, ਸ਼ਹੀਦ ਕਰਿਆ, ਵੀ ਉਹਨਾਂ ਤੋਂ ਸਵਾਲ ਪੁੱਛੋ ਵੀ ਉਹ ਪਿੰਡਾਂ 'ਚ ਕਿਹੜੇ ਮੂੰਹ ਨਾਲ ਜਾ ਰਹੇ ਆ ਵੋਟਾਂ ਮੰਗਣ, ਕਿੱਦਾਂ ਤੁਸੀਂ ਵੜਦੇ ਹੋ, ਵੀ ਉਹਨਾਂ ਨੂੰ ਤਖਤੀਆਂ ਲੈ ਕੇ ਸਵਾਲ ਕਰੇ ਜਾਣ ਜਿੰਨੇ ਬੀਜੇਪੀ ਦੇ ਲੀਡਰ ਨੇ ਜਾਂ ਉਹਦੇ ਨਾਲ ਗੱਠਜੋੜ ਵਾਲੀ ਪਾਰਟੀਆਂ ਨੇ ਬੀਜੇਪੀ ਦੀਆਂ, ਵੀ ਸਾਰਿਆਂ ਨੂੰ ਸਵਾਲ ਕਰੇ ਜਾਣ ਵੀ ਸਾਡੇ ਸ਼ੁਭਕਰਨ ਜੀ ਦਾ ਕੀ ਕਸੂਰ ਸੀਗਾ।
ਸਾਡੇ ਹੋਰ ਨੌਜਵਾਨਾਂ ਦਾ ਕੀ ਕਸੂਰ ਸੀਗਾ ਵੀ ਜਿਨ੍ਹਾਂ ਦੀ ਕਿਸੇ ਦੇ ਤੁਸੀਂ ਅੱਖਾਂ ਖਰਾਬ ਕਰਦੇ, ਕਿਸੇ ਲੱਤਾਂ ਤੋੜਤੀਆਂ, ਵੀ ਜਿਹੜੇ ਬਿਲਕੁਲ ਫੱਟੜ ਕਰਦੇ, ਵੀ ਜਿਹੜੇ ਕਹਿੰਦਾ ਇਹੋ ਜਿਹੇ ਹੋ ਗਏ ਜਿਹੜੇ ਵੀ ਸਾਰੀ ਉਮਰ ਕਾਮਯਾਬ ਨਹੀਂ ਹੋ ਸਕਦੇ, ਜਿਹੜੇ ਸ਼ਹੀਦ ਹੋ ਗਏ ਉਹ ਵੱਖਰੇ ਆ। ਵੀ ਉਹਦੇ ਕਰਕੇ ਇਹਨਾਂ ਦਾ ਜਿਹੜਾ ਚਿਹਰਾ, ਨਿਰਦਈ ਚਿਹਰਾ ਸਰਕਾਰ ਦਾ, ਉਹ ਅਸੀਂ ਨੰਗਾ ਕਰੀਏ, ਲੋਕਾਂ 'ਚ ਦੱਸੀਏ ਵੀ ਅਦਰਵਾਇਜ਼ ਇਹ ਚੀਜ਼ ਨੂੰ ਅਸੀਂ ਹੁਣ ਠੱਲ ਨਹੀਂ ਪਾਵਾਂਗੇ। ਦੇਖੋ, ਲੋਕਤੰਤਰ 'ਚ ਇੱਕੇ ਤਰੀਕਾ ਹੈ ਵੀ ਵੋਟ ਰਾਜ, ਵੀ ਜਦੋਂ ਲੋਕਾਂ 'ਚ ਇਹ ਗੱਲ ਜਾਣੀ ਹੈ, ਪਤਾ ਲੱਗਣਾ ਤਾਂ ਹੀ ਇਹ ਚੀਜ਼ ਨੂੰ ਠੱਲ ਪੈਣੀ ਹੈ। ਜੇ ਲੋਕ ਉੱਥੇ ਜਾ ਕੇ ਖੜ ਜਾਂਦੇ ਆ ਵੀ ਅਸੀਂ ਇਹਨਾਂ ਦਾ ਵਿਰੋਧ ਕਰਨਾ, ਵੋਟਾਂ ਨਹੀਂ ਪਾਵਾਂਗੇ, ਤਾਂ ਐਟੋਮੈਟਿਕ ਜਿਹੜੀ ਇਹ ਨਿਰਦਈ ਸਰਕਾਰ ਹੈ ਇਹ ਅੱਖੋਂ ਪਰੋਖੇ ਅਸੀਂ ਕਰਕੇ ਹੋਰ ਕੋਈ ਬਦਲਾ ਸਕਦਾ ਸਾਡਾ।
ਜੇ ਬਦਲ ਆਉਂਦਾ ਬਾਈ ਜੀ, ਫੇਰ ਵੀ ਮੰਗਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ? ਕਿਉਂਕਿ ਬਹੁਤ ਲੋਕ ਕਹਿ ਰਹੇ ਨੇ ਕਿ ਬੀਜੇਪੀ ਵਿਰੋਧੀ ਪਾਰਟੀਆਂ ਨੇ ਬਿਠਾਏ ਵੇ ਲੋਕ ਨੇ, ਬੀਜੇਪੀ ਵਿਰੋਧੀ ਨੇ ਇਹ। ਜੇ ਸਰਕਾਰ ਕਾਂਗਰਸ ਦੀ ਬਣਦੀ ਆ ਜਾਂ ਕੋਈ ਹੋਰ ਬਣਦੀ ਆ, ਫੇਰ ਵੀ ਅੰਦੋਲਨ ਜਾਰੀ ਰਹੂਗਾ ਜੇ ਮੰਗਾਂ ਨਹੀਂ ਮੰਨਦੇ?
ਇਹਦੇ 'ਚ ਇੱਕ ਗੱਲ ਮੈਂ ਕਹੂੰਗਾ ਟਵਾਣਾ ਜੀ, ਕੋਈ ਬੀਜੇਪੀ ਵਿਰੋਧੀ ਵਾਲੀ ਗੱਲ ਨਹੀਂ, ਵਿਰੋਧ ਹੈ ਸਿਸਟਮ ਦਾ। ਜਿਹੜੀ ਕਿਸਾਨੀ ਮੰਗਾਂ ਨੇ 2020 ਹਰ 21 ਵਾਲੇ ਅੰਦੋਲਨ 'ਚ ਇਹਨਾਂ ਨੇ ਮੰਨੀਆਂ ਆਪ, ਤੁਸੀਂ ਉੱਥੇ ਸਵਾ ਸਾਲ ਆਪ ਰਹੇ ਹੋ ਤਕਰੀਬਨ, ਆਪ ਸਾਰਾ ਅੰਦੋਲਨ ਤੁਸੀਂ ਉਹ ਵੀ ਕਵਰੇਜ ਕਰਿਆ, ਹੁਣ ਵੀ ਕਰ ਰਹੇ ਹੋ, ਵੀ ਉਹਦੇ 'ਚ ਤੁਸੀਂ ਦੇਖਿਆ ਵੀ ਜਿਹੜੀ ਮੰਗਾਂ ਉਦੋਂ ਇਹਨਾਂ ਨੇ ਮੰਨੀਆਂ ਸੀਗੀਆਂ ਉਹ ਲਾਗੂ ਕਰਾਉਣ ਦੀ ਗੱਲ ਹੈ। ਹਾਂ, ਇਸ ਵਾਰ ਇੱਕ ਚੀਜ਼ ਜ਼ਰੂਰ ਵੱਖਰੀ ਰਹੂਗੀ। ਅੱਗੇ ਜਿਹੜੇ ਅੱਜ ਤੱਕ ਇਲੈਕਸ਼ਨ ਹੁੰਦੀ ਹੈ ਉਹ 'ਚ ਜਾਂ ਤਾਂ ਜਾਤ ਪਾਤ ਦੇ ਨਾਂ 'ਤੇ ਇਲੈਕਸ਼ਨ ਲੜਦੀ ਹੈ, ਜਾਂ ਆਪਣਾ ਧਰਮ ਹੈ ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਉਹਨਾਂ ਦੀ ਲੜਾਈ ਕਰਾ ਕੇ, ਜਾਂ ਕਾਰਪੋਰੇਟ ਪਰਿਵਾਰ ਆਪਣੇ ਏਜੰਡੇ ਅਲੱਗ ਦੇ ਦਿੰਦੇ ਆ ਵੀ ਅਸੀਂ ਨੌਕਰੀਆਂ ਦੇਵਾਂਗੇ ਕੁਛ ਹੈ। ਪਹਿਲੀ ਇਸ ਵਾਰ ਦੇਸ਼ ਦੀ ਇਲੈਕਸ਼ਨ ਹੋਊਗੀ ਜਿਹ 'ਚ ਕਿਸਾਨ ਤੇ ਮਜ਼ਦੂਰ ਦੇ ਮੁੱਦੇ ਦੇ ਉੱਤੇ ਇਲੈਕਸ਼ਨ ਲੜੀ ਜਾਣੀ ਹੈ। ਗੱਲ ਇਹ ਹੈ ਵੀ ਚਾਹੇ ਜਿਹੜੀ ਸਰਕਾਰ ਕਿਸਾਨ ਮਜ਼ਦੂਰ ਦੀ ਗੱਲ ਨਹੀਂ ਕਰਨਾ ਚਾਹੁੰਦੀ, ਚਾਹੇ ਬੀਜੇਪੀ ਸਰਕਾਰ ਹੈ ਚਾਹੇ ਕਾਂਗਰਸ ਸਰਕਾਰ ਹੈ, ਉਹਨਾਂ ਨੂੰ ਮਜਬੂਰਨ ਇਹ ਗੱਲ ਕਰਨੀ ਪੈਣੀ ਹੈ ਵੀ ਅਸੀਂ ਐਮਐਸਪੀ ਦੇ ਕਾਨੂੰਨਨ ਗਰੰਟੀ ਬਣਾ ਕੇ ਦੇਵਾਂਗੇ, ਅਸੀਂ ਕਰਜ਼ਾ ਮੁਕਤੀ ਕਰਾਂਗੇ, ਕਿਉਂਕਿ ਇਹ ਅੰਦੋਲਨ ਦਾ ਸਭ ਤੋਂ ਵੱਡਾ ਇਫੈਕਟ ਇੱਥੇ ਪੈਣਾ। ਜਿਹੜਾ ਬੰਦਾ ਕਿਸਾਨ ਮਜ਼ਦੂਰਾਂ ਦੀ ਗੱਲ ਤੇ ਫੁੱਲ ਚਾੜੂਗਾ ਉਹ ਸਰਕਾਰ ਬਣਾ ਲੂਗਾ, ਕੋਈ ਵੀ ਚਾੜਦਾ।
ਬਾਈ ਜੀ, ਵਾਅਦੇ ਤਾਂ ਬੀਜੇਪੀ ਨੇ ਵੀ ਪਹਿਲਾਂ ਕੀਤੇ ਸੀਗੇ, ਕਰਜ਼ਾ ਮਾਫ ਕਰਾਂਗੇ, ਕਿਸਾਨਾਂ ਦੀਆਂ ਮੰਗਾਂ ਮੰਨਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਹੋਈ ਤਾਂ ਹੁਣ ਤੱਕ ਹੈ ਨਹੀਂ, ਤੁਸੀਂ ਅੰਦੋਲਨ ਕਰ ਰਹੇ ਹੋ।
ਦੇਖੋ, ਉਹ ਵਾਅਦਾ ਇੱਕ ਵੱਖਰੀ ਚੀਜ਼ ਹੈ। ਐਸੇ ਇੱਕ ਚੀਜ਼ ਕਰਕੇ ਤਾਂ ਦੁਬਾਰੇ ਇਹਨੂੰ ਅੰਦੋਲਨ 2 ਨਾ ਇਹਦੇ ਕਰਕੇ ਦੇਣਾ ਪਿਆ, ਕਿਉਂਕਿ 2 ਸਾਲਾਂ ਦੇ ਵਿੱਚ ਦੁਬਾਰੇ ਓਡਾ ਹੀ ਅੰਦੋਲਨ ਖੜਾ ਹੋ ਜਾਣਾ ਇੱਕ ਬਹੁਤ ਵੱਡੀ ਗੱਲ ਸੀਗੀ।
ਅੰਦੋਲਨ ਤੋਂ ਪਹਿਲਾਂ ਵੀ ਸਰਕਾਰ ਜਦੋਂ ਬੀਜੇਪੀ ਦੀ ਹੋਂਦ ਚ ਆਈ ਆ, ਇਹੀ ਕਿਹਾ ਸੀਗਾ ਕਿ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਊਗਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ। ਉਦੋਂ ਨਹੀਂ ਕੀਤਾ ਬਾਈ, ਵਾਅਦਾ ਤਾਂ ਹੁਣ ਵੀ ਕਰ ਲੈਣਗੇ, ਫੇਰ ਨਹੀਂ ਕਰਨਾ 5 ਸਾਲ ਲਈ, ਫੇਰ ਇਦਾਂ ਹੀ ਰਿੜਕਦੇ ਰਹਿਣਗੇ।
ਗੱਲ ਇਹ ਹੈ ਜੀ, ਵਾਅਦਾ ਨਹੀਂ ਕਰਨਾ, ਅਸੀਂ ਕਿਹਾ ਵੀ ਜੋ ਆ ਕੇ ਸਾਹਮਣੇ ਕਰਕੇ ਦਿਖਾਵੇ ਸਾਨੂੰ ਵੀ ਅਸੀਂ ਇਹ ਕਰਦੇ ਆਂ।
ਉਹ ਕਹਿਣਗੇ ਸਰਕਾਰ ਬਣੀ ਤੋਂ ਹੀ ਹੋਊਗਾ।
ਕੋਈ ਗੱਲ ਨਹੀਂ, ਸਰਕਾਰ ਬਣੇ ਤਾਂ ਕੀ ਗੱਲ ਹੈ, ਬੀਜੇਪੀ ਦਾ ਸਾਈਡ 'ਚ ਜਾਊਗੀ ਨਾ, ਜਿਹਨੇ 10 ਸਾਲ ਰਾਜ ਕਰ ਲਿਆ ਉਹ ਚੀਜ਼ ਤਾਂ ਸਾਹਮਣੇ ਨਹੀਂ ਰਹੂਗੀ ਨਾ।
ਜਿਹੜੀ ਚੀਜ਼ 10 ਸਾਲ ਪਹਿਲਾਂ ਲਾਰੇ ਲਾ ਕੇ ਲੋਕਾਂ 'ਚ ਆਏ ਆ, ਲੋਕ ਉਹ ਚੀਜ਼ ਤਾਂ ਜਾਗਰੂਕ ਹੋਣਗੇ ਵੀ 10 ਸਾਲ ਇਹਨਾਂ ਨੇ ਕੁਝ ਨਹੀਂ ਕਰਿਆ। ਜਿਨ੍ਹਾਂ ਨੇ ਕਿਹਾ ਵੀ ਅਸੀਂ ਕਰਜ਼ੇ ਮਾਫ ਕਰਦੇ ਆਂ, ਅਸੀਂ MSP ਦੀ ਗਰੰਟੀ ਦੇਵਾਂਗੇ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਦੇ ਆਂ, ਉਹਦਾ 15-15 ਲੱਖ ਰੁਪਏ ਕਿਸਾਨਾਂ ਨੂੰ ਦਿੰਦੇ ਆ, ਮਜ਼ਦੂਰਾਂ ਨੂੰ, ਆਮ ਹਰ ਇੱਕ ਵਰਗ ਨੂੰ ਦਿੰਦੇ ਆ, ਉਹ ਲੋਕਾਂ ਦੇ ਮੂਹਰੇ ਚਿਹਰਾ ਨੰਗਾ ਤਾਂ ਹੋਊਗਾ ਜੀ। ਮੇਨ ਗੱਲ ਇੱਥੇ ਹੀ ਖੜੀ ਆ ਟਿਵਾਣਾ ਜੀ, ਕਿਉਂਕਿ ਜਿਹੜੇ ਪਹਿਲਾਂ ਅੱਜ ਤੱਕ ਕਦੇ ਕਿਸਾਨੀ ਦੀ ਚਰਚਾ ਹੀ ਨਹੀਂ ਹੋਈ। ਤੁਸੀਂ ਪਹਿਲੇ ਇਲੈਕਸ਼ਨ ਦੇ ਮੈਨੀਫੈਸਟੋ ਦੇਖ ਲਓ, ਹੋਰ ਕਰ ਲਓ, ਉਹਨਾਂ ਸਿਰਫ ਸਵਾਮੀਨਾਥਨ ਰਿਪੋਰਟ ਦੀ ਗੱਲ ਹੁੰਦੀ ਰਹੀ ਹੈ, ਉਹ ਤੋਂ ਬਾਅਦ ਕੋਈ ਗੱਲ ਨਹੀਂ ਇਹਨਾਂ ਨੇ ਕਰੀ ਲੋਕਾਂ ਨੇ। ਇਸ ਵਾਰ ਇਹਨਾਂ ਨੂੰ ਗੱਲ ਕਰਨ ਨੂੰ ਮਜਬੂਰ ਹੋਣਾ ਪੈਣਾ। ਉਹ ਤੋਂ ਬਾਅਦ ਠੀਕ ਹੈ, ਨਹੀਂ ਇਹ ਮੰਨ ਲਓ ਮੈਂ ਤੁਹਾਡੀ ਗੱਲ ਤੇ ਆ ਜਾਣਾ ਵੀ ਨਹੀਂ ਲਾਗੂ ਕਰਦੇ, ਨਹੀਂ ਮੰਨਦੇ, ਤਾਂ ਅੰਦੋਲਨ ਤਾਂ ਚੱਲ ਰਿਹਾ, ਪ੍ਰੋਟੈਸਟ ਚੱਲ ਰਿਹਾ, ਉਹਦੇ 'ਚ ਮਜਬੂਰਨ ਦੁਬਾਰੇ ਫੇਰ ਹੋਰ ਇਲੈਕਸ਼ਨਾਂ ਵੀ ਹੋਣੀਆਂ ਸਾਰਾ ਕੁਝ।
ਚੁਣੌਤੀ ਬਹੁਤ ਵੱਡੀ ਹੋ ਜਾਣੀ ਹੈ ਜੀ, ਕਿਉਂਕਿ ਲੰਬਾ ਟਾਈਮ ਬੈਠਣਾ ਪੈਣਾ। ਜਦ ਹੁਣ ਨਹੀਂ ਮੰਨੇ, ਵੋਟਾਂ ਦੇ ਟਾਈਮ 'ਚ ਨਹੀਂ ਮੰਨੇ, ਤਾਂ ਫਿਰ 5 ਸਾਲ ਦਾ ਗੈਪ ਕਿੱਥੋਂ ਇੰਨਾ ਪੂਰਾ ਹੋ ਜਾਊਗਾ ਜੀ? ਸਟਾਰਟਿੰਗ 'ਚ ਨਹੀਂ ਲੱਗਦਾ ਕਿ ਮੰਨਣਗੇ ਜਦੋਂ ਲਾਸਟ 'ਚ ਨਹੀਂ ਮੰਨੇ।
ਗੱਲ ਇਹ ਹੈ ਵੀ ਮੰਨਣਾ ਪੈਣਾ। ਮੈਂ ਗੱਲ ਇਹ ਕਹਿ ਕੇ ਹਟਿਆ ਵੀ ਮੰਨਣਾ ਪੈਣਾ, ਮਜਬੂਰੀ ਬਣਨੀ ਹੈ। ਤੁਹਾਡੇ ਸਾਹਮਣੇ ਰੁਕੋ, ਦੇਖੋ ਅੱਜ ਹੁਣ 2 ਦਿਨ ਪਹਿਲਾਂ ਸਰਕਾਰ ਨੂੰ ਇਹ ਲਾ ਲਓ ਵੀ ਹਰਿਆਣੇ ਦੇ ਵਿੱਚ CM ਨੂੰ ਚੇਂਜ ਕਰਨਾ ਪੈ ਗਿਆ, ਗ੍ਰਹਿ ਮੰਤਰੀ ਨੂੰ ਚੇਂਜ ਕਰਨਾ ਪੈ ਗਿਆ। ਉਹ ਇਹ ਚੀਜ਼ ਉਹ ਦੇਖ ਰਹੇ ਨੇ ਵੀ ਅਦਰਵਾਇਜ਼ ਅਸੀਂ ਇਹ ਚੀਜ਼ਾਂ ਨੂੰ ਨਹੀਂ ਕਰਦੇ ਹੈਗੇ ਤਾਂ ਨੁਕਸਾਨ ਤਾਂ ਆਪਣੇ ਆਪ ਨੂੰ ਸਮਝ ਰਿਹਾ ਹੋ ਰਿਹਾ। ਇੱਕ ਸਿਰਫ ਸਰਕਾਰ ਡਰੀ ਹੋਈ ਵੀ ਹੈ, ਸਭ ਕੁਝ ਹੈ ਉਹਨਾਂ ਨੂੰ ਪਤਾ, ਇੱਕ ਉਹ ਆਪਣਾ ਦਿਖਾਣਾ ਨਹੀਂ ਚਾਹੁੰਦੇ। ਪੰਜ ਫਸਲਾਂ ਦੇ ਉਹਨਾਂ ਨੇ ਕਹਿਤਾ ਜੀ ਅਸੀਂ ਦੇ ਦਿੰਦੇ ਹਾਂ, ਪਰ ਸਾਡੀ ਲੜਾਈ ਇਹ ਹੈ ਵੀ ਜਿਹੜੀ 23 ਫਸਲਾਂ ਹੈਗੀਆਂ, MSP ਦੀ ਕਾਨੂੰਨਨ ਗਰੰਟੀ ਦਿਓ। ਜਿਹੜੇ ਮਜ਼ਦੂਰ ਵਰਗ ਹੈ ਉਹਨਾਂ ਨੂੰ 100 ਦਿਨ ਕੰਮ ਮਿਲਦਾ ਮਨਰੇਗਾ ਦੇ, ਉਹਨਾਂ ਨੂੰ 200 ਦਿਨ ਦਿਓ, 700 ਰੁਪਏ ਦਿਹਾੜੀ ਦਿਓ, ਮਜ਼ਦੂਰ ਦੀ ਕਰਜ਼ਾ ਮੁਕਤੀ, ਕਿਸਾਨ ਦੀ ਕਰਜ਼ਾ ਮੁਕਤੀ ਕਰੋ। ਵੀ ਇਹਨਾਂ ਗੱਲਾਂ ਦੇ ਉੱਤੇ ਅਦਰਵਾਇਜ਼ ਇਹਨਾਂ ਨੇ ਤੁਸੀਂ ਕਹਿ ਰਹੇ ਹੋ ਵੀ ਨਹੀਂ ਕਰਿਆ, ਹਲੇ ਸਮਾਂ ਪਿਆ ਹੈਗਾ, ਜੋ ਲੱਗ ਗਿਆ ਆਪਣਾ ਠੀਕ ਹੈ, ਇਹ ਹੁਣ ਕਹਿ ਤਾਂ ਸਕਦਾ ਰਿਟਨ ਦੇ ਵਿੱਚ ਸਾਰਾ ਕੁਝ।
ਤੁਸੀਂ ਕਹਿੰਦੇ ਹੋ ਮਜ਼ਦੂਰਾਂ ਦੇ ਵੀ ਜਿਹੜੇ ਗੱਲਾਂ ਨੇ, ਦਿਹਾੜੀ ਪੂਰੀ ਦਿਓ, ਨਰੇਗਾ 'ਚ ਉਹਨਾਂ ਨੂੰ ਕੰਮ ਦਿਓ। ਬਹੁਤ ਸਾਰੇ ਲੋਕ ਤਾਂ ਕਹਿ ਰਹੇ ਨੇ ਕਿ ਇਹ ਮਜ਼ਦੂਰਾਂ ਦੀ ਗੱਲ ਹੀ ਨਹੀਂ ਕਰਦੇ, ਤੁਸੀਂ ਮਜ਼ਦੂਰਾਂ ਦੀ ਗੱਲ ਕਰ ਰਹੇ ਹੋ। ਉਹ ਲੋਕਾਂ ਨੂੰ ਕੀ ਕਹੇਂਗੇ? ਉਹ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਮਜ਼ਦੂਰਾਂ ਦੀ ਤਾਂ ਉੱਥੇ ਗੱਲ ਹੀ ਨਹੀਂ ਹੁੰਦੀ।
ਬਾਈ ਜੀ, ਉਹਨਾਂ ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਟਿਵਾਣਾ ਜੀ ਵੀ ਜਿਹੜੀ 10 ਸਾਡੀਆਂ ਮੰਗਾਂ ਨੇ, ਇੱਥੇ ਫਲੈਕਸਾਂ ਲੱਗੀਆਂ ਹੋਈਆਂ, ਉੱਥੇ ਜਾ ਕੇ ਪੜ੍ਹ ਕੇ ਦੇਖੋ। ਮਜ਼ਦੂਰਾਂ ਦੀਆਂ ਪੰਜ ਮੰਗਾਂ ਨੇ ਸਾਡੇ ਕੋਲ: ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਮੁਕਤੀ, ਸਵਾਮੀ ਆਪਣਾ 200 ਦਿਨ ਮਨਰੇਗਾ ਦੀ ਆਪਣਾ ਦੇਣਾ ਚਾਹੀਦਾ 100 ਦਿਨ ਦੀ ਬਜਾਏ ਕੰਮ, 700 ਰੁਪਏ ਦਿਹਾੜੀ, ਕਿਸਾਨ ਤੇ ਮਜ਼ਦੂਰ ਨੂੰ 58 ਸਾਲ ਤੋਂ ਬਾਅਦ ਜਿੱਦਾਂ ਹੋਰ ਅਦਾਰਿਆਂ ਨੂੰ ਪੈਨਸ਼ਨ ਮਿਲਦੀ ਹੈ, ਉਹਨਾਂ ਨੂੰ ਪੈਨਸ਼ਨ 10,000 ਰੁਪਏ ਪ੍ਰਤੀ ਮੰਥ। ਵੀ ਇਹ ਕਾਫੀ ਮੰਗਾਂ ਨੇ ਸਾਡੀਆਂ ਜਿਹੜੀਆਂ ਅਸੀਂ ਨਾਲ ਜੋੜੀਆਂ, ਚਾਰ ਹੋ ਗਿਆ, ਇੱਕ ਮੰਗ ਮੇਰੀ ਹੋਰ ਹੈ ਕੋਈ ਵੀ ਜਿਹੜੀਆਂ ਮਜ਼ਦੂਰਾਂ ਨਾਲ ਰਿਲੇਟਡ ਮੰਗਾਂ ਨੇ ਸਾਡੀਆਂ, ਜਿਹਦੇ ਵਿੱਚ ਜਿਹੜੇ ਲੋਕੀ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ, ਮਜ਼ਦੂਰਾਂ ਦੀ ਗੱਲ ਨਹੀਂ ਕਰਦੇ, ਮਜ਼ਦੂਰਾਂ ਦਾ ਨਾਂ ਨਹੀਂ ਚੱਲਦਾ, ਮੈਂ ਕਹਿੰਦਾ ਉਹ ਉੱਥੇ ਆਪਣੇ ਬਹਿ ਕੇ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਵੀ ਉਰੇ ਆ ਕੇ ਅੰਦੋਲਨ 'ਚ ਦੇਖੋ ਵੀ ਜਿਹੜੇ ਮੇਨ ਮੰਗਾਂ ਨੇ 10 ਸਾਡੀਆਂ, ਉਹਨਾਂ 'ਚ ਮਜ਼ਦੂਰਾਂ ਦੀਆਂ 5 ਮੰਗਾਂ ਸਾਡੀਆਂ ਬਰਾਬਰ ਨਾਲ ਨੇ। ਉਹ ਆ ਕੇ ਦੇਖਣ ਤਾਂ ਪਤਾ ਲੱਗੂ। ਹੁਣ ਬਹਿ ਕੇ ਆਪਣੀ ਕੋਠੀਆਂ 'ਚ, ਆਪਣੇ ਮਹਿਲ ਮਨਾਰਿਆਂ 'ਚ IT cell ਨੇ ਪਾਈ ਜਾਣਾ ਵੀ ਨਹੀਂ ਜੀ, ਉਹਨਾਂ ਦੇ ਕੁਝ ਆਪਣੇ ਚੰਦ ਬੰਦਿਆਂ ਨੇ ਪਾਈ ਜਾਣਾ ਜੀ ਨਹੀਂ ਜੀ। ਜਦੋਂ ਗਰਾਊਂਡ ਤੇ ਆਵਾਂਗੇ ਪਤਾ ਉਦੋਂ ਲੱਗਣਾ ਟਿਵਾਣਾ ਜੀ।
ਜੇ ਦੇਖਿਆ ਜਾਵੇ ਬਾਈ ਜੀ, ਮੌਸਮ ਚੇਂਜ ਹੋ ਗਿਆ, ਬਹੁਤ ਸਾਰੀਆਂ ਦਿੱਕਤਾਂ ਨੇ ਜਿਹੜੀਆਂ ਇੱਥੇ ਕਿਸਾਨਾਂ ਨੂੰ ਆਉਣੀਆਂ ਨੇ। ਗਰਮੀ ਆ, ਟਰਾਲੀਆਂ ਦੀਆਂ ਤਰਪਾਲਾਂ ਤਾਂ ਤਪਦੀਆਂ ਹੋਣੀਆਂ, ਉਹਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ? ਕਿਉਂਕਿ ਦਿੱਲੀ ਅੰਦੋਲਨ 'ਚ ਤਾਂ ਦੇਖਿਆ ਸੀਗਾ ਰੋਡਾਂ ਤੇ ਮਕਾਨ ਤੱਕ ਬਣਾ ਲਏ ਸੀਗੇ, ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ?
ਇੱਥੇ ਟਿਵਾਣਾ ਹੀ ਜਾ ਕੇ ਦੇਖੋ, ਪੱਕੇ ਸ਼ੈੱਡ ਲੱਗੇ ਬਣਨ, ਮਕਾਨਾਂ ਆਪਣਾ ਦੁਬਾਰੇ ਇੱਟਾਂ ਵਗੈਰਾ ਵੀ ਸਿੱਟਣ ਦੀ ਤਿਆਰੀ ਹੈ। ਹੁਣ ਸਟੇਜ ਦੇ ਉੱਤੇ ਵੀ ਸ਼ੈੱਡ ਪੱਕੇ ਦੀ ਤਿਆਰੀ ਹੋ ਗਈ। ਸਾਡੇ ਜਿਹੜਾ ਸਟੇਜ ਚੱਲ ਰਿਹਾ ਉਹ ਸਾਰਾ ਐਸਟੀਮੇਟ ਲੱਗ ਗਿਆ, 2-4 ਦਿਨ ਦੇ ਵਿੱਚ ਪੱਕਾ ਸ਼ੈੱਡ ਸਟੇਜ ਤੇ ਪੈਣ ਲੱਗ ਜਾਣਾ। ਇਹਨੇ ਆਰਜੀ ਤੌਰ ਤੇ ਕਿਸੇ ਸੇਵਾਦਾਰ ਨੇ ਸਾਡੇ ਨੇ ਟੈਂਟ 20 ਦਿਨ ਕਹਤੇ ਅਸੀਂ ਟੈਂਟ ਲਾ ਦਿੰਦੇ ਹਾਂ ਵੀ ਜਿੰਨੇ ਦਿਨ ਸ਼ੈੱਡ ਨਹੀਂ ਬਣਦਾ। ਉਹ ਤੋਂ ਬਾਅਦ ਜਿਹੜੇ ਸਾਡੇ ਰਹਿਣ ਬਸੇਰੇ ਜਿੱਦਾਂ ਹੁਣ ਇਹ ਆਪਣਾ ਹੈਗਾ, ਇਹਨਾਂ 'ਚ ਕੂਲਰਾਂ ਦਾ ਪ੍ਰਬੰਧ ਹੋ ਰਿਹਾ। ਉਹ ਤੋਂ ਬਾਅਦ ਵਿੱਚ ਜਿਹੜੇ ਆਪਣੇ ਕੀ ਕਹਿੰਦੇ ਹੁੰਦੇ ਚੁੰਡਾਂ ਨਾਲ ਲੱਕੜੇ ਦੇ ਮਕਾਨ ਬਣਦੇ ਆਪਾਂ, ਉਹ ਮਕਾਨ ਬਣਨ ਲੱਗੇ ਤੇ ਸੇਮ ਦਿੱਲੀ ਵਾਲੀ ਤਰਜ਼ ਤੇ ਕੰਮ ਚੱਲਿਆ ਹੋਇਆ, ਉੱਦਾਂ ਹੀ ਕੰਮ ਰਹਿਣਾ ਤੇ ਉੱਦਾਂ ਹੀ ਚੱਲੂਗਾ ਕਿ ਉਹ ਗਰਮੀ ਤੋਂ ਵੀ ਬਚਣਾ, ਅੰਦੋਲਨ ਵੀ ਚਲਾਉਣਾ, ਦੋਨੇ ਗੱਲਾਂ ਸੇਮ ਨੇ।
ਹਾੜੀ ਦਾ ਸੀਜ਼ਨ ਆ ਗਿਆ ਜੀ, ਫਿਰ ਕਣਕਾਂ ਵੀ ਵੱਢਣੀਆਂ ਨੇ, ਟਰੈਕਟਰ ਟਰਾਲੀਆਂ ਦੀ ਖੇਤਾਂ 'ਚ ਵੀ ਲੋੜ ਪੈਣੀ ਆ, ਰੋਡਾਂ ਤੋਂ ਲਿਜਾਣੀਆਂ ਪੈਣੀਆਂ ਨੇ।
ਉਹਦੇ 'ਚ ਸਾਰੀਆਂ ਨਹੀਂ ਜਾਣਗੀਆਂ ਜੀ, ਬਦਲ ਕੇ ਜਿੱਦਾਂ ਪਹਿਲਾਂ ਸੇਮ ਚੱਲਦਾ ਰਿਹਾ ਦਿੱਲੀ ਪੈਟਰਨ ਦੇ ਵੀ ਪਿੰਡ ਦੇ ਵਿੱਚੋਂ ਜੇ 4 ਟਰੈਲੀਆਂ ਆਈਆਂ ਹੋਈਆਂ, ਜਿਹੜੇ ਪਿਛਲੇ ਵੀਰ ਹੈ ਉਹ ਉਹਨਾਂ ਦਾ ਕੰਮ ਸਾਂਭਣਗੇ, ਅਸੀਂ ਬੇਨਤੀ ਵੀ ਕਰਾਂਗੇ। ਉਹ ਤੋਂ ਬਾਅਦ 10 ਤਰੀਕ ਤੋਂ ਅਸੀਂ ਇੱਥੇ ਬੀਬੀਆਂ ਦੀ ਸ਼ਮੂਲੀਅਤ ਵੱਧ ਕਰਾਂਗੇ ਵੀ 20 ਦਿਨ ਜਿਹੜਾ ਸੀਜ਼ਨ ਦਾ ਹੁੰਦਾ 10 ਅਪ੍ਰੈਲ ਤੋਂ ਲੈ ਕੇ ਵੀ ਤਕਰੀਬਨ 1 ਮਈ ਤੱਕ ਮੰਨੋ ਵੀ 20 ਦਿਨ ਉਹ ਬੀਬੀਆਂ ਸਾਡੇ ਸਟੇਜ ਚਲਾਉਣ, ਉਰੇ ਬੀਬੀਆਂ ਸਾਂਭਣ, ਸਾਡੇ ਜਿਹੜੇ ਕੁਝ ਵੀਰ ਉਰੇ ਰਹਿਣਗੇ ਉਹ ਰਹਿਣਗੇ, ਵੀ ਜ਼ਿਆਦਾ ਸ਼ਮੂਲੀਅਤ ਤੁਹਾਨੂੰ ਬੀਬੀਆਂ ਦੀ ਦਿਖੂਗੀ ਕਿਉਂਕਿ ਅਸੀਂ ਅੰਦੋਲਨ ਜਿਉਂਦਾ ਤਿਉਂ ਚਲਾਉਣਾ ਤੇ ਚੱਲਦਾ ਰਹੂਗਾ। ਉਹ ਟਾਈਮ ਟੋਟਲ ਸਾਡੀਆਂ ਬੀਬੀਆਂ ਜਿਹੜੀਆਂ ਡਿਊਟੀਆਂ ਲਾ ਦੇਣੀਆਂ ਸੀ ਵੀ 10 ਦਿਨ ਇਹ ਆ ਜਾਓ, 10 ਦਿਨ ਇਹ ਆ ਜਾਓ, 10 ਦਿਨ ਇਹ, ਕਿਉਂਕਿ 20-22 ਦਿਨ ਦੀ ਗੱਲ ਹੈ, ਉਹ ਹੋ ਜਾਣਾ। ਤੇ ਜਿਹੜੇ ਸਾਡੇ ਵੀਰ ਨੌਜਵਾਨ ਨੇ ਉਹ ਪੜ੍ਹਨ ਤੋਂ ਵਿਹਲੇ ਹੋ ਜਾਣੇ ਆ ਕੁਛ, ਜਿਹੜੇ ਵੱਡੀਆਂ BA ਦੇ ਪੇਪਰ ਆ ਜਾਂ ਹੋਰ ਆ, ਉਹਨਾਂ ਤੋਂ ਉਹਨਾਂ ਮੁੰਡਿਆਂ ਦੀ ਸ਼ਮੂਲੀਅਤ ਕਰਾਵਾਂਗੇ। ਤੇ ਜਿਹੜੇ ਆਮ ਲੋਕ ਆ ਸਾਡੇ ਵਰਗੇ ਵੀਰ ਆ ਜਿਨ੍ਹਾਂ ਨੂੰ ਖੇਤੀ ਦਾ ਨਹੀਂ ਕੰਮ ਹੈਗਾ, ਉਹ ਵੀਰ ਇੱਥੇ ਬੈਠਣਗੇ ਵੀ ਅੰਦੋਲਨ ਜਿਉਂਦਾ ਤਿਉਂ ਚੱਲੂਗਾ। ਇਹ ਵੀ ਜਿਹੜੀ ਗਰਮੀ ਤੋਂ ਬਚਣ ਲਈ ਉਹ ਸਾਧਨ ਬਣਾਏ ਜਾ ਰਹੇ ਨੇ, ਮਕਾਨ ਵੀ ਸਾਰਾ ਕੁਝ ਹੈ, ਉਹ ਜਿੱਦਾਂ ਦਿੱਲੀ ਹੋਇਆ ਸੀਗਾ ਉੱਦਾਂ ਹੀ ਅਸੀਂ ਕਰ ਲੈਣਾ, ਉੱਦਾਂ ਹੀ ਚੱਲਣਾ। ਹਾਂਜੀ,
ਕੋਈ ਚੱਕਰ ਨਹੀਂ ਜੀ, ਜਿੰਨਾ ਮਰਜ਼ੀ ਟਾਈਮ ਬੈਠਣਾ ਪਵੇ।
ਇਹ ਤਾਂ ਟਾਈਮ ਤਾਂ ਮੈਨੂੰ ਇਹ ਲੱਗੀ ਜਾਂਦਾ ਵੀ ਇਹ ਮੰਨ ਕੇ ਚੱਲੋ ਵੀ 24 ਦਾ ਇੱਥੇ ਹੀ ਚੱਲੂਗਾ, ਕਿਉਂਕਿ 3 ਮਹੀਨੇ ਇਲੈਕਸ਼ਨ ਦੇ ਲਾ ਲਓ ਤੁਸੀਂ, ਇਲੈਕਸ਼ਨ ਤੋਂ ਬਾਅਦ ਜੋ ਸਰਕਾਰ ਬਣਦੀ ਹੈ, ਜਿੱਦਾਂ ਹੁਣ ਗੱਲ ਆਉਂਦੀ ਹੈ ਵੀ ਚੋਣ ਕਮਿਸ਼ਨ ਨੇ ਜੀ ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਕੋਡ ਲੱਗ ਗਿਆ, ਉਹ ਆ ਕੇ ਦੇਖਣਾ ਵੀ ਉਹ ਕਰਦੇ ਆ ਇਹ ਗੱਲਾਂ ਜਿਹੜੀਆਂ ਮੰਨੀਆਂ ਹੋਈਆਂ ਸੀਗੀਆਂ ਸਾਡੀਆਂ ਲਾਗੂ ਨਹੀਂ ਕਰਦੇ ਤਾਂ ਉਹਨਾਂ ਦੇ ਕਰਾਉਣਾ ਪੈਣਾ।
ਉਹਨੂੰ ਕਰਾਉਣ ਨੂੰ ਵੀ ਆਦਾ ਹੈ ਨਹੀਂ ਵੀ ਆਣਸਾਰ ਉਹਨਾਂ ਨੇ ਕਰ ਦੇਣਾ, 2-4 ਮਹੀਨੇ ਲੱਗਣਗੇ, ਵੀ ਉਹ ਚੀਜ਼ ਤਾਂ ਮੈਨੂੰ ਲੱਗਦਾ ਵੀ ਲੰਬਾ ਚੱਲੂਗਾ ਅੰਦੋਲਨ।
ਜਿੱਦਾਂ ਚੋਣਾਂ 'ਚ ਪਾਬੰਦੀ ਲੱਗ ਜਾਂਦੀ ਹੈ ਜੀ, ਪ੍ਰਚਾਰ ਤੇ ਵੀ ਪਾਬੰਦੀ ਲੱਗ ਜਾਂਦੀ ਆ, ਕੋਈ 10 ਕੁ ਦਿਨ ਰਹਿ ਜਾਂਦੇ ਨੇ ਜਦੋਂ ਬਈ ਹੁਣ ਕੋਈ ਚੋਣ ਪ੍ਰਚਾਰ ਨਹੀਂ ਹੋਊਗਾ, ਬਿਲਕੁਲ ਚੋਣ ਜਾਬਤਾ ਲਾਗੂ ਹੋ ਜਾਂਦਾ ਏ, ਬਿਲਕੁਲ ਬੰਦ ਹੋ ਜਾਂਦਾ ਸਾਰਾ ਕੁਝ, ਉਹ ਦਿਨਾਂ 'ਚ ਵੀ ਅੰਦੋਲਨ ਚੱਲੂਗਾ ਜੇ ਚੋਣ ਕਮਿਸ਼ਨ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਘਰ ਭੇਜੋ?
ਹਾਂਜੀ। ਨਹੀਂ, ਚੋਣ ਕਮਿਸ਼ਨ ਕਿਹੜਾ ਸਾਨੂੰ ਜ਼ਬਰਦਸਤੀ ਉਹ ਕਰ ਦੂਗਾ, ਉਰੇ ਤੋਰ ਦੂਗਾ ਜੀ। ਅਸੀਂ ਤਾਂ ਅੱਗੇ ਵਧਣ ਬਾਰੇ ਗੱਲ ਕਰੀ ਹੋਈ ਹੈ। ਦਿੱਲੀ ਜਾਣਾ ਚੋਣ ਕਮਿਸ਼ਨ ਚਾਹੁੰਦਾ ਸਾਨੂੰ ਬਚਾਵੇ, ਦਿੱਲੀ ਦਵੇ ਥਾਂ। ਜਿਹੜਾ ਅੰਦੋਲਨ ਹੈ ਇੱਕ ਵੱਖਰੀ ਚੀਜ਼ ਹੈ, ਇਲੈਕਸ਼ਨ ਆ ਵੱਖਰੀ ਚੀਜ਼ ਹੈ। ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ, ਆਪਣਾ ਦਿੱਲੀ ਅੰਦੋਲਨ ਚੱਲਿਆ, ਉਦੋਂ ਵੀ 4-5 ਸਟੇਟਾਂ 'ਚ ਇਲੈਕਸ਼ਨਾਂ ਹੋਈਆਂ, ਉਦੋਂ ਵੀ ਜਿਉਂ ਦਾ ਤਿਉਂ ਚੱਲਦਾ ਰਿਹਾ। ਜਿਹੜਾ ਅੰਦੋਲਨ ਹੈ ਚੱਲਦਾ ਰਹੂਗਾ। ਚੋਣ ਕਮਿਸ਼ਨ ਨੂੰ ਲੱਗਦਾ ਉਹ ਰਾਸ਼ਟਰਪਤੀ ਤੋਂ ਸਾਡੀ ਮੰਗਾਂ ਦੇ ਉੱਤੇ ਆਪਣਾ ਨੋਟੀਫਿਕੇਸ਼ਨ ਜਾਰੀ ਕਰਾ ਦੇ ਵੀ ਆ ਲਓ ਜੀ, ਤੁਹਾਡੀਆਂ ਮੰਗਾਂ ਅਸੀਂ ਮੰਨ ਲਿਆ, ਤੁਸੀਂ ਜਾਓ, ਅਸੀਂ ਚਲੇ ਜਾਵਾਂ ਖੁਸ਼ੀ ਖੁਸ਼ੀ। ਰਾਸ਼ਟਰਪਤੀ ਕੋਲ ਪਾਵਰ ਅੱਜ ਵੀ ਇਹ ਕਰ ਸਕਦਾ, ਸਰਕਾਰ ਨਹੀਂ, ਰਾਸ਼ਟਰਪਤੀ ਬੈਠਾ ਦੇਸ਼ ਦਾ, ਉਹ ਕਰ ਸਕਦਾ, ਕੋਈ ਵੱਡੀ ਗੱਲ ਨਹੀਂ। ਜੇ ਚੋਣ ਕਮਿਸ਼ਨ 'ਚ ਲੱਗੋ ਕਰਾ ਦੇ। ਅਸੀਂ ਕਹਿੰਦੇ ਵੀ ਸਾਨੂੰ ਮੇਨ ਮਕਸਦ ਕੀ ਹੈ ਸਾਡੀ, ਨਾ ਤਾਂ ਦਿੱਲੀ ਜਾਣ ਦਾ ਮਕਸਦ ਹੈ ਨਾ ਕੁਛ, ਜਿਹੜੀ ਮੰਗੀਆਂ ਹੋਈਆਂ ਮੰਗਾਂ ਨੇ ਉਹ ਲਾਗੂ ਕਰਨ ਦੀ ਗੱਲ ਸੀਗੀ। ਉਹ ਕਿਹੜੇ ਤਰੀਕੇ ਨਾਲ ਕਰਨੀ ਆ ਉਹਨਾਂ ਨੇ ਦੇਖਣਾ। ਸਾਡਾ ਕੰਮ ਹੈ ਅੰਦੋਲਨ ਕਰਨਾ, ਚਾਹੇ ਸਾਨੂੰ 6 ਮਹੀਨੇ ਲੱਗਣ, ਚਾਹੇ ਸਾਲ ਲੱਗੇ, ਚਾਹੇ ਜ਼ਿਆਦਾ ਟਾਈਮ ਚੱਲੂਗਾ, ਇੱਦਾਂ ਅੰਦੋਲਨ ਚਲਾਵਾਂਗੇ।
ਕੋਈ ਗੱਲਬਾਤ ਲਈ ਜਿੱਦਾਂ ਤੁਸੀਂ ਕਹਿੰਦੇ ਹੋ ਰਾਸ਼ਟਰਪਤੀ ਕਰ ਸਕਦਾ ਜਾਂ ਕੁਛ ਇਦਾਂ ਦਾ ਕੋਈ ਲੱਗਦਾ ਇਹ ਹੋ ਸਕਦਾ, ਇਹ ਕੋਈ ਸੁਨੇਹਾ ਆ ਸਕਦਾ ਜਾਂ ਕੁਛ ਗੱਲ?
ਦੇਖੋ, ਜਿਉਂ-ਜਿਉਂ ਹੁਣ ਸਰਕਾਰ ਦੇ ਪ੍ਰੈਸ਼ਰ ਵੀ ਹੋਣਾ ਹੈ, ਰਾਸ਼ਟਰਪਤੀ ਵੀ ਉਹਨਾਂ ਦਾ ਹੀ ਹੈ, ਇਹ ਤਾਂ ਮੰਨਣਾ ਪੈਣਾ। ਬੇਸ਼ੱਕ ਅਸੀਂ ਦੇਸ਼ ਦਾ ਇੱਕ ਕਹਿੰਦੇ ਮੁਖੀਆ ਹੈ, ਪਰ ਜੋ ਕੁਝ ਉਹਨਾਂ ਨੇ ਕਿਰਦਾਰ ਪਿਛਲੇ ਦਿਨਾਂ 'ਚ ਉਹਨਾਂ ਨੇ ਦਿਖਾਇਆ। ਮੈਂ ਇਹ 'ਚ ਇੱਕ ਗੱਲ ਜੋੜਨਾ ਚਾਹੂੰਗਾ, ਰਾਮ ਮੰਦਿਰ ਦਾ ਉਦਘਾਟਨ ਹੁੰਦਾ 22 ਤਰੀਕ ਨੂੰ, 22 ਜਨਵਰੀ ਨੂੰ, ਉੱਥੇ ਰਾਸ਼ਟਰਪਤੀ ਜੀ ਨੂੰ ਅੰਦਰ ਵੜਨ ਨਹੀਂ ਦਿਆ ਜਾਂਦਾ। ਇੱਕ ਉੱਥੇ ਉਹਨਾਂ ਨੇ ਜਿਹੜਾ ਜਾਤ ਪਾਤ ਵਾਲਾ ਮੈਂ ਪਹਿਲੂ ਕਹਿ ਕੇ ਹਟਿਆ, ਉੱਥੇ ਪੇਸ਼ ਕਰਿਆ। ਹੋ ਸਕਦਾ ਉਹ ਆਪਣੇ ਹੱਡ ਬਚਾਉਣ ਦੇ ਮਾਰੇ ਕਹਿ ਦੇਣ ਵੀ ਰਾਸ਼ਟਰਪਤੀ ਨੂੰ ਵੀ ਇਹ ਕਰ ਦਿਓ ਤੁਸੀਂ ਜਾਰੀ, ਬਣਾਇਆ ਤਾਂ ਉਹਨਾਂ ਨੇ, ਹੋ ਸਕਦਾ ਕੋਈ ਵੱਡੀ ਗੱਲ ਨਹੀਂ ਜੋ ਚਾਹਣ ਕਰ ਸਕਦੇ।
ਜੀ ਜੀ ਜੀ, ਧੰਨਵਾਦ ਜੀ। ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਅਸੀਂ ਆਪਣੀ ਹੱਕੀ ਮੰਗਾਂ ਮਨਵਾ ਕੇ ਜਾਵਾਂਗੇ, ਚੋਣ ਜਾਬਤਾ ਲੱਗਿਆ ਸਾਨੂੰ ਕੋਈ ਫਰਕ ਨਹੀਂ, ਜੋ ਵੀ ਸਰਕਾਰ ਬਣੂਗੀ ਉਹਦੇ ਮੂਹਰੇ ਵੀ ਇਹ ਅੰਦੋਲਨ ਉਸੇ ਤਰ੍ਹਾਂ ਖੜਾ ਰਹੂਗਾ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ, ਕਿਸਾਨ ਘਰ ਵਾਪਸੀ ਨਹੀਂ ਕਰਨਗੇ। ਤਿਆਰੀਆਂ ਦਿੱਲੀ ਜਾਣ ਦੀਆਂ ਸੀਗੀਆਂ ਤਾਂ ਦਿੱਲੀ ਜਾਣ ਦੀਆਂ ਤਿਆਰੀਆਂ ਉਸੇ ਤਰ੍ਹਾਂ ਰਹਿਣਗੀਆਂ, ਜਦੋਂ ਵੀ ਸਰਕਾਰ ਰਸਤੇ ਖੋਲ੍ਹਦੀ ਆ ਰਵਾਨਾ ਦਿੱਲੀ ਵੱਲੇ ਹੋਵਾਂਗੇ। ਫਿਲਹਾਲ ਕਦੋਂ ਸਰਕਾਰ ਮੰਗਾਂ ਮੰਨਦੀ ਆ, ਕਦੋਂ ਕਿਸਾਨ ਵਾਪਸ ਜਾਂਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਦੱਸੂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।